ਖਾ ਕੇ ਦੇਖੀਏ ਜੀ, ਬੜੇ ਸੋਹਣੇ ਬਣ ਗਏ ਲੱਡੂ ਤਾਂ। ਵਾਓ, ਕਮਾਲ ਦਾ ਮਿੱਠਾ, ਕਮਾਲ ਦਾ ਟੇਸਟ, ਤੇ ਮਾਰਕੀਟ ਦੇ ਲੱਡੂ ਲਿਆਉਣੇ ਤੁਸੀਂ ਭੁੱਲ ਜਾਓਗੇ। ਤਾਂ ਹਮੇਸ਼ਾ ਇਦਾਂ ਘਰੇ ਬਣਾ ਕੇ ਖਾਓ, ਕੋਈ ਟਾਈਮ ਨਹੀਂ ਲੱਗਦਾ, ਦਸ ਮਿੰਟ 'ਚ ਤਿਆਰ। Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੌਸਮ ਬਹੁਤ ਜ਼ਿਆਦਾ ਸੋਹਣਾ, ਸਾਰੇ ਪੰਜਾਬ 'ਚ ਮੀਂਹ ਪੈਂਦਾ ਬਟ ਸਾਡੇ ਸ਼ਹਿਰ 'ਚ ਨਹੀਂ ਪੈਂਦਾ। ਅੱਜ ਪਿਆ ਤੇ ਮੈਂ ਕਿਹਾ ਚਲੋ ਇੱਕ ਕੋਈ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਅੱਜ ਮੇਰਾ ਮਨ ਬਹੁਤ ਕਰ ਰਿਹਾ ਸੀ ਕਿ ਘਰ ਦੇ ਬਣੇ ਲੱਡੂ ਖਾਧੇ ਜਾਣ, ਜਿਹੜੇ ਵਿਆਹਾਂ 'ਚ ਭਾਜੀ ਬਣਦੀ ਹੈ, ਕਿਉਂਕਿ ਮਾਰਕੀਟ ਦੇ ਲੱਡੂ ਮੈਨੂੰ ਪਸੰਦ ਨਹੀਂ ਗੇ। ਤੇ ਫਿਰ ਮੈਂ ਕਿਹਾ ਚਲੋ ਕਿਉਂ ਨਾ ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਚਲੋ ਆਜੋ ਆਪਾਂ ਸ਼ੇਅਰ ਕਰੀਏ ਕਿਵੇਂ ਬਣਾਉਣੇ ਆ। ਬਹੁਤ ਹੀ ਈਜ਼ੀ ਵੇ ਤੇ ਬਹੁਤ ਹੀ ਸੌਖਾ ਢੰਗ, ਇੰਨਾ ਵਧੀਆ ਤਰੀਕਾ, ਕੋਈ ਬਹੁਤਾ ਝੰਜਟ ਨਹੀਂ ਹੈਗਾ। ਤੇ ਜੇ ਆਪਣੇ ਘਰ ਦਸ ਮਹਿਮਾਨ ਵੀ ਆ ਗਏ ਨਾ, ਤੁਸੀਂ ਤਾਂ ਵੀ ਉਹਨਾਂ ਦੇ ਬੈਠਿਆਂ ਵੀ ਬਣਾ ਸਕਦੇ ਆ। ਤਾਂ ਸਾਰਿਆਂ ਨੂੰ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਤੇ ਵਧੀਆ ਜਿਹੇ ਕਮੈਂਟ ਦੇ ਦਿਆ ਕਰੋ। ਤੇ ਚਲੋ ਆਓ ਫਿਰ ਸ਼ੁਰੂ ਕਰੀਏ। ਇਹ ਹੈ ਜੀ ਮੇਰੇ ਕੋਲੇ ਬੂੰਦੀ, ਜਿਹੜੀ ਆਪਾਂ ਦਹੀਂ 'ਚ ਯੂਜ਼ ਕਰਦੇ ਹਾਂ, ਪਰ ਇਹ ਬਿਨਾਂ ਨਮਕ ਮਿਰਚ ਤੇ ਮਸਾਲੇ ਤੋਂ ਬਿਨਾਂ ਹੈ, ਠੀਕ ਹੈ ਜੀ। ਤਾਂ ਇਹ ਆਪਾਂ ਬੂੰਦੀ ਲੈ ਕੇ ਇਹਦੇ ਵਧੀਆ ਲੱਡੂ ਘਰੇ ਬਣਦੇ ਆ। ਤੇ ਤੁਹਾਨੂੰ ਮੈਂ ਦੱਸਦੀ ਕਿਵੇਂ ਬਣਨੇ। ਵੈਸੇ ਤੁਸੀਂ ਦੇਖੇ ਹੋਣਗੇ ਬਹੁਤ ਵਾਰੀ, ਤੇ ਪਰ ਮੈਂ ਵੀ ਕਦੇ ਕਦੇ ਬਣਾਉਂਦੀ ਆ। ਤਾਂ ਮੈਂ ਸੋਚਿਆ ਕਿ ਅੱਜ ਤੁਹਾਡੇ ਨਾਲ ਰੈਸਪੀ ਜਿਹੜੀ ਹੈਗੀ ਹੈ ਮੈਂ ਸ਼ੇਅਰ ਕਰਾਂ। ਤੇ ਇਹਦੇ ਚੋਂ ਆਪਾਂ ਇੱਕ ਇਹ ਲਵਾਂਗੇ, ਆਪਾਂ ਦੋ ਕਟੋਰੀਆਂ ਬੂੰਦੀ ਦੀਆਂ, ਠੀਕ ਹੈ ਜੀ। ਤੇ ਦੋ ਕਟੋਰੀਆਂ ਆਪਾਂ ਇਹ ਬੂੰਦੀ ਲਵਾਂਗੇ। ਪੂਰੀ ਭਰ ਕੇ ਲੈ ਲਓ, ਕੋਈ ਚੱਕਰ ਨਹੀਂ। ਇਹ ਆਪਾਂ ਦੋ ਕਟੋਰੀ ਬੂੰਦੀ ਲਵਾਂਗੇ। ਮੈਨੂੰ ਅੰਦਰੋਂ ਆਵਾਜ਼ ਆਈ ਆ ਕਿ ਤੁਸੀਂ ਤਿੰਨਾਂ ਦੀ ਬਣਾਓ, ਠੀਕ ਹੈ ਜੀ। ਤਾਂ ਆਪਾਂ ਤਿੰਨਾਂ ਦੀ ਬਣਾ ਲੈਂਦੇ ਹਾਂ। ਚਲੋ ਜੀ, ਓਕੇ ਜੀ, ਤਿੰਨ ਕਟੋਰੀ ਆਪਣੀ ਬੂੰਦੀ ਹੋ ਗਈ। ਤਾਂ ਹੁਣ ਕੀ ਕਰਨਾ ਆਪਾਂ, ਇਹਦੇ ਵਿੱਚ ਉਸ ਤੋਂ ਅੱਧੀ ਆਪਾਂ ਚੀਨੀ ਪਾਉਣੀ ਆ। ਇੱਕ ਕਟੋਰੀ ਹੋ ਗਈ ਜੀ। ਅੱਧੀ ਮਤਲਬ ਡੇਢ ਕਟੋਰੀ।
ਲਓ ਜੀ, ਤੁਹਾਨੂੰ ਮਿਣ ਕੇ ਤਾਂ ਹੀ ਦਿਖਾਉਣੀ ਪਈ ਆ। ਤਾਂ ਇਹਦੇ 'ਚ ਆਪਾਂ ਡੇਢ ਕਟੋਰੀ ਹੋ ਗਈ। ਤਾਂ ਹੁਣ ਇਹ 'ਚ ਆਪਾਂ ਪਾਣੀ ਕਿੰਨਾ ਪਾਉਣਾ ਹੈਗਾ? ਇੱਕ ਕੌਲੀ। ਪਾਣੀ ਬਰਾਬਰ ਦਾ ਨਹੀਂ ਪਾਉਣਾ, ਠੀਕ ਆ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ, ਇਹ ਮੇਰੇ ਕੋਲੇ ਫੂਡ ਕਲਰ ਹੈਗੇ ਆ, ਇਹ ਲੱਡੂਆਂ ਵਾਲਾ ਰੰਗ ਹੈਗਾ, ਤਾਂ ਇਹ ਥੋੜ੍ਹਾ ਜਿਹਾ ਵਿੱਚ ਪਾਵਾਂਗੇ ਤਾਂ ਸੋਹਣਾ ਰੰਗ ਬਣੂਗਾ। ਹੁਣ ਜੇ ਤੁਹਾਡੇ ਕੋਲੇ ਕੋਈ ਐਸੈਂਸ ਪਈ ਹੈਗੀ ਆ ਘਰ ਦੇ ਵਿੱਚ, ਜਿਵੇਂ ਕੋਈ ਕੇਵੜਾ ਵਗੈਰਾ ਹੈਗਾ ਪਿਆ ਹੋਇਆ ਜਾਂ ਕੋਈ ਹੋਰ ਪਈ ਹੈ ਚੀਜ਼, ਤਾਂ ਤੁਸੀਂ ਜਾਂ ਇਲਾਇਚੀ ਪਾਊਡਰ ਵਗੈਰਾ ਹੈਗਾ, ਤੁਸੀਂ ਉਹ ਇਹਦੇ 'ਚ ਪਾ ਸਕਦੇ ਆ। ਤਾਂ ਇਹਨੂੰ ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਅੱਗ 'ਤੇ ਰੱਖਦੇ ਹਾਂ। ਹੁਣ ਆਪਾਂ ਇਸ ਤਰ੍ਹਾਂ ਹਿਲਾਈ ਜਾਣਾ। ਤਾਂ ਇਹਦੀ ਜਿਹੜੀ ਚਾਸ਼ਨੀ ਆਪਾਂ ਇੱਕ ਤਾਰ ਜਾਂ ਦੋ ਤਾਰ ਦੀ ਨਹੀਂ ਬਣਾਉਣੀ, ਜਸਟ ਆਪਾਂ ਇਹਨੂੰ ਜਿਵੇਂ ਜਲੇਬੀਆਂ ਦੀ ਚਾਸ਼ਨੀ ਬਣਾਉਂਦੇ ਆ ਉਵੇਂ ਇਹਨੂੰ ਆਪਾਂ ਮਿਲਟ ਕਰਨਾ। ਥੋੜ੍ਹਾ ਜਿਹਾ ਥਿੱਕ ਕਰਾਂਗੇ, ਜ਼ਿਆਦਾ ਨਹੀਂ, ਕਿਉਂਕਿ ਉਹਦੀ ਤਾਰ ਨਹੀਂ ਬਣਨੀ ਚਾਹੀਦੀ। ਤਾਂ ਉਨੀ ਦੇਰ ਇਹਨੂੰ ਆਪਾਂ ਇਸ ਤਰ੍ਹਾਂ ਹਿਲਾਈ ਜਾਣਾ ਹੈਗਾ। ਲਓ ਜੀ, ਇਸ ਤਰ੍ਹਾਂ ਦਾ ਬਣ ਗਿਆ ਆਪਣਾ ਇਹ ਘੋਲ ਮਿਸ਼ਰਣ। ਆ ਦੇਖੋ, ਥੋੜ੍ਹਾ ਜਿਹਾ ਥਿੱਕ ਹੋ ਗਿਆ ਇਹ। ਆ ਲਓ, ਬਸ ਇੱਦਾਂ ਦਾ ਹੀ ਬਣਾਉਣਾ। ਤਾਂ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਗੈਸ ਨੂੰ ਕਰਾਂਗੇ ਥੋੜ੍ਹਾ ਡਾਊਨ। ਤਾਂ ਜਿਹੜੀ ਆਪਾਂ ਇਹ ਮਿਣ ਕੇ ਰੱਖੀ ਹੋਈ ਆਪਣੀ ਬੂੰਦੀ, ਉਹ ਆਪਾਂ ਇਹਦੇ ਵਿੱਚ ਪਾਵਾਂਗੇ ਬੜੇ ਧਿਆਨ ਨਾਲ। ਤਾਂ ਹੁਣ ਇਹਨੂੰ ਆਪਾਂ ਇੱਦਾਂ ਕਰਕੇ ਹਿਲਾਈ ਜਾਣਾ ਤਾਂ ਕਿ ਜਿੰਨਾ ਸਾਡਾ ਮਿੱਠਾ ਹੈਗਾ ਇਹਦੇ ਵਿੱਚ ਉਹ ਅਬਜ਼ੌਰਬ ਹੋ ਜਾਵੇ। ਇਹਨੂੰ ਇਸ ਤਰ੍ਹਾਂ ਆਪਾਂ ਹਿਲਾਈ ਜਾਵਾਂਗੇ ਇਸ ਤਰ੍ਹਾਂ ਇਸ ਤਰ੍ਹਾਂ ਨਾਲ ਦੀ ਨਾਲ ਆਪਾਂ ਇਹਨੂੰ ਛੱਡਣਾ ਨਹੀਂ ਹੈਗਾ ਵੀ ਆਪਾਂ ਇਹਨੂੰ ਬਿਨਾਂ ਹਿਲਾਏ। ਆ ਦੇਖੋ, ਵਧੀਆ, ਦੇਖੋ ਬੂੰਦੀ ਸਾਰੀ ਫੁੱਲ ਗਈ ਆ। ਤਾਂ ਜਿਹੜੀ ਤੁਹਾਡੀ ਫਲੇਮ ਹੈਗੀ ਆ ਉਹ ਥੋੜ੍ਹੀ ਜਿਹੀ ਲੋ ਰੱਖਣੀ ਆ, ਤਾਂ ਕਿ ਜਿਹੜਾ ਮਿੱਠਾ ਹੈਗਾ ਉਹ ਚੰਗੀ ਤਰ੍ਹਾਂ ਬੂੰਦੀ ਦੇ ਵਿੱਚ ਅਬਜ਼ੌਰਬ ਹੋ ਜਾਵੇ। ਅਤੇ ਲੱਡੂ ਜਿੰਨੇ ਮਰਜ਼ੀ ਖਾਓ ਬਣਾ ਕੇ ਘਰ ਦੇ ਵਿੱਚ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਹੁਣ ਮਾਰਕੀਟ ਦੇ ਲੱਡੂ ਆਪਾਂ ਨੂੰ ਕੀ ਪਤਾ ਉਹ ਕਿੰਨੇ ਬੇਹ ਆ, ਰਿਫਾਈਂਡ 'ਚ ਬਣੇ ਆ, ਕਾਹਦੇ 'ਚ ਬਣੇ ਆ, ਕੀ ਬਣਿਆ ਕੀ ਨਹੀਂ ਆ। ਇਹ ਬੂੰਦੀ ਤੁਸੀਂ ਘਰ ਵੀ ਬਣਾ ਸਕਦੇ ਹੋ, ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ, ਮੈਂ ਤਾਂ ਫਟਾਫਟ ਬਿਨਾਂ ਮਸਾਲੇ ਵਾਲੀ ਲੱਭ ਕੇ ਲਿਆਈ ਆ। ਨਾ ਇਹਦੇ ਵਿੱਚ ਨਮਕ ਆ, ਨਾ ਮਸਾਲਾ ਹੈ, ਨਾ ਮਿਰਚ ਆ, ਕੁਛ ਨਹੀਂ ਹੈਗਾ। ਫਿੱਕੀ ਚਾਹੀਦੀ ਹੈ, ਆਮ ਤੌਰ 'ਤੇ ਗਰੋਸਰੀ ਸਟੋਰਸ ਤੋਂ ਜ਼ਿਆਦਾ ਮਿਲਦੀ ਆ, ਛੋਟੇ ਕਰਿਆਨਿਆਂ ਤੋਂ ਤਾਂ ਇਹ ਮਸਾਲੇ ਮਸੂਲੇ ਵਾਲੀਆਂ ਮਿਲ ਜਾਂਦੀਆਂ। ਬਸ ਇਹਨੂੰ ਇੱਦਾਂ ਹੀ ਹਿਲਾਈ ਜਾਣਾ ਆਪਾਂ, ਠੀਕ ਹੈ ਜੀ।
ਅੱਜ ਕੱਲ੍ਹ ਮਾਰਕੀਟ ਦੇ ਵਿੱਚ ਮੋਟੀ ਬੂੰਦੀ ਦੇ ਲੱਡੂ ਬਣਦੇ ਆ, ਹੈ ਨਾ, ਜਿਹੜੇ ਦੋ ਤਿੰਨ ਰੰਗ ਵਿੱਚ ਹੁੰਦੇ, ਗ੍ਰੀਨ ਰੈੱਡ ਰੰਗ ਪਾਇਆ ਹੁੰਦਾ, ਤਾਂ ਤੁਸੀਂ ਇਸ ਤਰ੍ਹਾਂ ਰੱਖ ਸਕਦੇ ਆ। ਜੇ ਆਪਾਂ ਇਹਨਾਂ ਨੂੰ ਥੋੜ੍ਹੀ ਮੋਟੀ ਵਿੱਚ ਦਿਖੇ ਤਾਂ ਇਹਨੂੰ ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਵਿੱਚ ਇਹਦੇ ਮੈਸ਼ ਕਰੀ ਚੱਲਾਂਗੇ, ਜ਼ਿਆਦਾ ਨਹੀਂ, ਤਾਂ ਕਿ ਫਿਰ ਉਹ ਆਪਣੀ ਉਹ ਵੇਸਣ ਜਿਹਾ ਬਣ ਜਾਊਗਾ, ਬੂੰਦੀ ਰੜ ਨਹੀਂ ਬਣੂਗੀ। ਦੇਖੋ ਕਿੰਨੀ ਵਧੀਆ ਬਣ ਗਈ ਕਿ ਨਹੀਂ ਆਪਣੀ ਬੂੰਦੀ ਜੀ। ਮਿੱਠਾ ਆਪਣੀ ਬੂੰਦੀ ਨੇ ਬਹੁਤ ਵਧੀਆ ਅਬਜ਼ੌਰਬ ਕਰ ਲਿਆ ਅਤੇ ਬਹੁਤ ਹੀ ਸੋਹਣੀ ਬਣ ਗਈ ਹੈ। ਦੇਖੋ, ਇਹਨੂੰ ਹੁਣ ਆਪਾਂ ਕੀ ਕਰਾਂਗੇ, ਗੈਸ ਕਰਾਂਗੇ ਬੰਦ। ਤਾਂ ਇਹਨੂੰ ਆਪਾਂ ਥੋੜ੍ਹੀ ਦੇਰ ਵਾਸਤੇ ਇਸ ਤਰ੍ਹਾਂ ਇਸੇ ਬਰਤਨ ਦੇ ਵਿੱਚ ਪਏ ਰਹਿਣ ਦੇਵਾਂਗੇ, ਤਾਂ ਕਿ ਜੋ ਵੀ ਇਹਦਾ ਸੇਕ ਹੁੰਦਾ ਜਾਂ ਕੋਈ ਮਤਲਬ ਮਿੱਠਾ ਚੀਜ਼ ਇਹ ਬਰਤਨ ਦੇ ਨਾਲੋਂ ਵੀ ਸੋਕ ਲੈਂਦੀ ਹੈ ਸਮਾਨ ਆਪਣਾ। ਜਿਵੇਂ ਆਪਾਂ ਸਬਜ਼ੀ ਬਣਾ ਕੇ ਉਹਨੂੰ ਸਟੀਮ ਦਵਾਉਂਦੇ ਹਾਂ, ਹੈ ਨਾ, ਘਿਓ ਕੁ ਛੱਡ ਜਾਂਦਾ, ਤਾਂ ਉਸ ਤਰ੍ਹਾਂ ਹੀ ਇਹਨੇ ਆਪਾਂ ਹੁਣ ਇਹਨੂੰ ਬੰਦ ਕਰ ਦੇਣਾ। ਲਓ ਜੀ, ਗੈਸ ਕਰਤੀ ਬੰਦ। ਤਾਂ ਇਹਨੂੰ ਹੁਣ ਆਪਾਂ ਪੰਜ ਸੱਤ ਮਿੰਟ ਇੱਦਾਂ ਹੀ ਰੱਖਦੇ ਹੈਗੇ ਆ ਅਤੇ ਇਹਨੂੰ ਆਪਾਂ ਗੈਸ ਤੋਂ ਨੀਚੇ ਉਤਾਰ ਕੇ ਰੱਖ ਦਿੰਦੇ ਹਾਂ, ਠੀਕ ਆ, ਉੱਪਰ ਨਹੀਂ ਰੱਖਣਾ। ਤਾਂ ਅੱਜ ਕੱਲ੍ਹ ਬਰਸਾਤੀ ਮੌਸਮ ਹੈਗਾ, ਕੋਈ ਚੀਜ਼ ਵਿੱਚ ਨਾ ਡਿੱਗ ਜੇ, ਤਾਂ ਇਹਨੂੰ ਉੱਪਰੋਂ ਆਪਾਂ ਜਾਲੀ ਨਾਲ ਕਵਰ ਕਰ ਦੇਵਾਂਗੇ ਇੱਦਾਂ ਕਰਕੇ, ਠੀਕ ਹੈ। ਤਾਂ ਪੰਜ ਸੱਤ ਮਿੰਟ ਬਾਅਦ ਮਿਲਦੇ ਹੋ ਗਏ ਆ। ਤੇ ਇਹਨੂੰ ਹੁਣ ਆਪਾਂ ਪਲੇਟ ਦੇ ਵਿੱਚ ਕੱਢਾਂਗੇ ਇਸ ਤਰ੍ਹਾਂ, ਤਾਂ ਕਿ ਜਿਹੜਾ ਆਪਣਾ ਮਟੀਰੀਅਲ ਹੈਗਾ ਇਹ ਥੋੜ੍ਹਾ ਠੰਡਾ ਹੋ ਜਾਵੇ, ਤਾਂ ਕਿ ਜਿਹੜੇ ਆਪਣੇ ਹੱਥ ਹੈਗੇ ਆ ਉਹਨਾਂ ਨੂੰ ਸੇਕ ਨਾ ਲੱਗੇ। ਤਾਂ ਇਸ ਤਰ੍ਹਾਂ ਆਪਾਂ ਇਹਨੂੰ ਥੋੜ੍ਹੀ ਦੇਰ ਵਾਸਤੇ ਛੱਡ ਦਿਆਂਗੇ ਠੰਡਾ ਹੋਣ ਵਾਸਤੇ ਛੱਡ ਕੇ, ਅਤੇ ਫਿਰ ਆਪਾਂ ਇਹਦੇ ਲੱਡੂ ਬਣਾਉਣੇ ਆ। ਅਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਸੀਗੀ ਕਿ ਕਈ ਵਾਰੀ ਹੁੰਦਾ ਕਿ ਮਿੱਠਾ ਵੱਧ ਜਾਂ ਘੱਟ। ਅਗਰ ਤੁਸੀਂ ਮਿੱਠਾ ਘੱਟ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਚੀਨੀ ਘੱਟ ਪਾ ਸਕਦੇ ਹੋ, ਜ਼ਿਆਦਾ ਖਾਂਦੇ ਆ ਤਾਂ ਇੰਨਾ ਹੀ ਪੈ ਸਕਦਾ। ਬਾਕੀ ਤੁਹਾਡੀ ਖੰਡ ਆ ਕਿਵੇਂ ਆ, ਮੋਟੀ ਆ, ਬਰੀਕ ਆ, ਉਹਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਮਤਲਬ ਜਿੰਨੇ ਕੌਲੀਆਂ ਜਾਂ ਕਟੋਰੀਆਂ ਬੂੰਦੀ ਦੀਆਂ ਉਹਦਾ ਹਾਫ ਪਾਉਣਾ ਅਤੇ ਪਾਣੀ ਉਹਦਾ ਹਾਫ, ਚੀਨੀ ਦਾ ਹਾਫ। ਅਤੇ ਚਲੋ ਆਪਾਂ ਦੋ ਮਿੰਟ ਬਾਅਦ ਇਹਨੂੰ ਠੰਡੇ ਹਲੇ ਹੱਥ ਗਰਮ ਹੁੰਦੇ ਆ ਅਤੇ ਇਹਨੂੰ ਆਪਾਂ ਲੱਡੂ ਵੱਟ ਲੱਡੂ ਵੱਟਣੇ ਸਟਾਰਟ ਕਰਨੇ ਨਾ, ਅਤੇ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਆ ਜਿਹੜਾ ਉਹ ਆਪਣੇ ਹੱਥਾਂ ਨੂੰ ਲਗਾ ਲੈਣਾ, ਠੀਕ ਹੈ। ਤਾਂ ਇਸ ਤਰ੍ਹਾਂ ਲਾ ਕੇ ਤਾਂ ਫਿਰ ਆਪਾਂ ਥੋੜ੍ਹਾ ਜਿਹਾ ਮਟੀਰੀਅਲ ਲੈ ਕੇ ਆਪਾਂ ਲੱਡੂ ਜਿੰਨੇ ਕੁ ਵੱਡੇ ਤੁਸੀਂ ਬਣਾਉਣੇ ਚਾਹੁੰਦੇ ਆ ਉਸ ਤਰ੍ਹਾਂ ਤੁਸੀਂ ਉਨੇ ਵੱਡੇ ਲੱਡੂ ਬਣਾ ਸਕਦੇ। ਮੈਨੂੰ ਛੋਟੇ ਪਸੰਦ ਆ, ਫਿਰ ਵੱਡਾ ਕੀ ਹੋਊਗਾ, ਜ਼ਿਆਦਾ ਖਾਧਾ ਜਾਣਾ। ਲਓ ਦੇਖੋ ਕਿੰਨੇ ਸੋਹਣੇ ਲੱਡੂ ਬਣ ਗਏ ਆ। ਆਹ ਦੇਖੋ, ਹੋਰ ਵੱਟਾਂ। ਤਾਂ ਇਸ ਤਰ੍ਹਾਂ ਹੀ ਆਪਾਂ ਸਾਰੇ ਜਿਹੜੇ ਲੱਡੂ ਛੋਟਾ ਵੱਡਾ ਸਾਈਜ਼ ਜਿੰਨਾ ਵੀ ਤੁਹਾਨੂੰ ਚੰਗਾ ਲੱਗਦਾ, ਦੇਖੋ ਮਿੰਟੋ ਮਿੰਟ ਹੀ ਲੱਡੂ ਬਣੀ ਜਾਂਦੇ ਆ ਆਪਣੇ। ਕੋਈ ਜ਼ਿਆਦਾ ਆਪਾਂ ਨੂੰ ਅੱਜ ਮਿਹਨਤ ਵੀ ਨਹੀਂ ਕਰਨੀ ਪਈ। ਆਪਾਂ ਇੱਕ ਛੋਟਾ ਵੀ ਬਣਾ ਕੇ ਦੇਖੀਏ। ਲਓ ਜੀ, ਛੋਟਾ ਲੱਡੂ ਉਦੋਂ ਸੋਹਣਾ ਬਣ ਗਿਆ। ਤਾਂ ਇਸ ਤਰ੍ਹਾਂ ਹੀ ਆਪਾਂ ਸਾਰੇ ਲੱਡੂ ਬਣਾ ਲੈਣੇ ਆ।
ਤਾਂ ਮੈਨੂੰ ਉਮੀਦ ਆ ਕਿ ਤੁਹਾਨੂੰ ਪਸੰਦ ਵੀ ਆਉਣਗੇ ਤੇ ਤੁਸੀਂ ਜ਼ਰੂਰ ਇਹਨੂੰ ਟਰਾਈ ਕਰੋਗੇ। ਬਸ ਇਦਾਂ ਕਰਕੇ ਹੀ ਗੋਲ ਹੋ ਜਾਣੇ ਇਹ। ਤਾਂ ਸਾਰੇ ਲੱਡੂ ਆਪਾਂ ਇਦਾਂ ਬਣਾ ਲੈਣੇ ਆ। ਲਓ ਜੀ, ਸਾਰੇ ਲੱਡੂ ਬਣ ਕੇ ਤਿਆਰ ਹੋ ਗਏ ਆ ਜੀ, ਤੇ ਬਹੁਤ ਹੀ ਵਧੀਆ ਲੱਡੂ ਬਣੇ ਆ, ਬਹੁਤ ਹੀ ਟੇਸਟੀ ਬਣੇ ਆ। ਤਾਂ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਜ਼ਰੂਰ ਟਰਾਈ ਕਰੋਗੇ ਤੇ ਬਣਾਓਗੇ ਵੀ ਤੇ ਖਾਓਗੇ ਵੀ। ਠੀਕ ਹੈ, thank you. ਤੇ ਮੈਂ ਤੁਹਾਨੂੰ ਖਾ ਕੇ ਵੀ ਦਿਖਾਉਣੀ ਆ, ਕਿਉਂਕਿ ਕਹਿੰਦੇ ਜਿਹੜਾ ਸ਼ੈਫ ਹੈਗਾ, ਜੇ ਉਹ ਉਹਨੂੰ ਟੇਸਟ ਨਾ ਕਰੇ ਚੀਜ਼ ਤਾਂ ਉਹ ਵਧੀਆ ਨਹੀਂ ਬਣਦੀ। ਖਾ ਕੇ ਦੇਖੀਏ ਜੀ, ਬੜੇ ਸੋਹਣੇ ਬਣ ਗਏ ਲੱਡੂ ਤਾਂ। ਵਾਓ, ਕਮਾਲ ਦਾ ਮਿੱਠਾ, ਕਮਾਲ ਦਾ ਟੇਸਟ। ਤੇ ਮਾਰਕੀਟ ਦੇ ਲੱਡੂ ਲਿਆਉਣੇ ਤੁਸੀਂ ਭੁੱਲ ਜਾਓਗੇ। ਤਾਂ ਹਮੇਸ਼ਾ ਇਦਾਂ ਘਰੇ ਬਣਾ ਕੇ ਖਾਓ, ਕੋਈ ਟਾਈਮ ਨਹੀਂ ਲੱਗਦਾ, ਦਸ ਮਿੰਟ 'ਚ ਤਿਆਰ। Okay, bye, all the best.